ਗੋਰੇ, ਆ ਕੀ ਵੈਰਾਈਟੀ ਜੀ ਓਏ? ਹੈ ਉਹ ਦੇਖੀ, ਆਹ ਆ ਕੀ ਚੀਜ਼ ਆ? ਆ ਲੰਬਾ ਜਿਹਾ ਹੈ।
ਇਹ ਪੱਠਾ। ਪੱਠਾ ਇਹ।
ਪੱਠਾ ਹੈ। ਵਜਨ ਚ ਹੋਏਗਾ ਇਹ 2-3 ਕਿਲੋ ਦਾ ਤਾਂ ਹੈਗਾ ਗਾ ਇਹ ਵਜਨ ਚ। ਆ ਗਿਆ ਵੀਰੇ ਆਪਣਾ Trala ਤੇ ਲੁੱਕ ਚੈੱਕ ਕਰੋ। ਤੇ ਆਹ ਦੇਖੋ ਪੋਸਟਰ।
ਬਣਾ ਲਿਆ, ਹਰ ਹਰ ਵਾਰੀ ਇਹ ਲੈ ਕੇ ਜਾਇਆ ਕਰੂੰਗਾ।
ਆਏ ਹਾਏ ਓਏ, ਕਿੰਨਾ ਵਧੀਆ ਪੋਸਟਰ ਆ।
ਇਹਨੂੰ ਸਾਂਭ ਕੇ ਰੱਖਿਓ।
ਵਾਹਿਗੁਰੂ ਸੱਚੇ ਪਾਤਸ਼ਾਹ। ਜੱਟ ਪੂਰਾ ਕਾਇਮ ਹੈ। ਤਾਂ hello guys, welcome back my channel. ਇਸ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਪੱਗ ਦੱਸੋ ਕਿਵੇਂ ਲੱਗ ਰਹੀ ਆ? ਪਰਪਲ ਕਲਰ ਦੀ ਬੰਨੀ ਆ, ਲਾਈਟ ਜਿਹਾ ਕਲਰ ਆ। ਤੇ ਅੱਜ ਆਪਾਂ ਆਏ ਆ ਆਪਣੇ ਮਿੱਤਰ ਭਾਠ ਲਵੇ। ਕਿਵੇਂ ਅਮਨਦੀਪ, ਹੋ ਸਹੀ ਹੈ? ਹੋ ਠੀਕ ਹੈ।
ਸਭ ਠੀਕ ਹੈ ਬਾਈ।
ਤੇ ਅੱਜ ਇਹਦੇ ਲਈ ਮੁਰਗੇ ਮਰਗੇ ਖਾਸੇ ਆ। ਤੇ ਕਿੰਨੇ ਕੁ ਮੁਰਗੇ ਤੇਰੇ ਲਵੇ?
ਹੈਗੇ 10-15 ਜੀ, ਕੁਛ ਉਧਰ ਫਿਰਦੇ, ਕੁਛ ਬੱਚੇ ਵੀ ਕਢਾ, ਕੁਕੜੀਆਂ ਹੈਗੀ, ਬੱਚੇ ਵੀ ਕਢਾ ਰੱਖੇ ਜੀ।
ਅੱਛਾ, ਕੁਕੜੀਆਂ ਕੱਕੜੀਆਂ? ਅੱਛਾ, ਤੇ ਅੱਜ ਆਪਾਂ ਹੋਰ ਦੇਖਣਾ ਆ ਗੋਰੇ ਦੇ ਆਪਦੇ ਮੁਰਗੇ ਦਿਖਾਏ ਤੁਹਾਨੂੰ। ਤੇ ਵਧੀਆ ਤੁਸੀਂ ਬਲੌਗ ਨੂੰ ਸਪੋਰਟ ਦਿੱਤੀ ਆ, thank you ਤੁਹਾਡਾ ਸੋ ਮੱਚ। 2K ਤੋਂ ਉੱਪਰ ਗਿਆ ਆਪਣਾ ਬਲੌਗ। ਤੇ ਅੱਜ ਆਪਾਂ ਹੋਰ ਮੁਰਗੇ ਲੈ ਕੇ ਆਏ ਆ ਤੇ ਤੁਹਾਨੂੰ ਦਿਖਾਉਣੇ ਆ। ਤੇ ਚਲੋ ਦੇਖੀਏ ਕਿਹੜੇ ਮੁਰਗੇ ਆ। ਕਿਹੜਾ ਓਏ ਆ ਕਿਵੇਂ ਬੈਠਾ ਆ? ਦੇਖੋ ਕਿੰਨੇ ਮੁਰਗੇ। ਫੜੀ ਕਿਹੜਾ ਸਾਰਾ ਤੈਨੂੰ ਕਿਹੜਾ ਵਧੀਆ ਲੱਗਦਾ ਯਾਰ ਸਾਰੇ ਮੁਰਗਾਂ ਨਾਲੋਂ, ਉਹ ਦੱਸ।
ਉਹ ਜੀ।
ਲਿਆ ਜਾ ਕੇ ਦੇਖੀਏ ਕਿਹੜਾ ਮਾਰਦਾ ਮੁਰਦਾ ਤਾਂ ਨਹੀਂ, ਮਗਰ ਵੀ ਬਹੁਤ ਜ਼ਿਆਦਾ ਪੈਂਦੇ ਹੈ।
ਨਹੀਂ ਨਹੀਂ ਨਹੀਂ, ਉਧਰ ਵੀ ਫਿਰਦਾ ਜੀ, ਉਧਰ ਦਿਖਾ ਦਿੰਦੇ ਪਹਿਲਾਂ।
ਚੱਲ ਉਧਰ ਦਿਖਾ।
ਆ ਜਾਓ।
ਚੱਲ ਚੱਲ ਜਿੱਧਰ ਕਿਉਂ ਬੱਚੀ, ਠੀਕ ਹੈ। ਕਿਹੜੇ? ਅੱਛਾ ਬੱਚੇ।
ਹਾਂ।
ਹੋਰ
ਉਹ ਤੇਰੇ ਵਾਲੀ ਨਾਲ ਦੀ ਮੁਰਗੀ ਨਹੀਂ ਹੈਗੀ ਉਹ ਹੈ? ਆਹ ਦੇ ਬੱਚੇ ਓਏ, ਮਾਰਦੀ ਮੁਰਦੀ ਤਾਂ ਨਹੀਂ ਇਹ?
ਦਿਖਾਣਾ ਮੜੇ
ਦਿਖਾਈ ਬੱਚੇ ਜੇ ਚੱਕ ਕੇ।
ਖਾਂਦੀ ਆ।
ਆਹ ਦੇਖੋ ਯਾਰ ਚੂਚੇ,
ਅਰੇ
ਆਹ ਦੇਖੋ ਚੂਚਾ ਦੇਖਾਂ, ਉਹ ਭੱਜਿਆ। ਆਹ ਦੇਖੋ ਨਿੱਕਾ ਜਿਹਾ ਚੂਚਾ। ਆਹ ਲੈ, ਆਹ ਚੈੱਕ ਕਰੋ ਯਾਰ। ਇਹ ਕੀ ਚੱਕਰ ਓਏ, ਮੁਰਗੀ ਚਿੱਟੀ ਆ, ਉਹ ਫੜ ਮਾਂ ਮਾਰਦੀ ਆ ਓਏ।
ਉਹ ਮਾਰੂ ਉੱਤੇ ਉਹ
ਆਜੋ, ਉਧਰ ਦਿਖਾ ਦਿੰਦੇ ਆ ਜੀ।
ਚਲੋ ਆਹ ਦੇਖੋ ਯਾਰ, ਨਸਲ ਨੂਸਲ ਕਿਹੜੀ ਸੀ ਓਏ ਇਹ?
ਨਸਲ ਜੀ ਵੀ ਦੱਸਦੀ ਮੜੀ।
ਇਹ ਤਾਜ ਉਹ ਜੀ Java।
Java. ਜਿਹੜੀ ਆ ਮੁਰਗੀ ਦਿਖਾਈ, ਇਹ ਕਿਹੜੀ ਨਸਲ ਸੀ?
ਇਹ ਚਿੱਟਾ ਨੂਰੀ ਉੱਤੇ ਉਹਦਾ ਕਾਲਾ ਸੀ।
ਅੱਛਾ ਗੋਰੇ, ਆਹ ਕੀ ਵੈਰਾਈਟੀ ਜੀ ਆ ਓਏ? ਹੈ ਉਹ ਦੇਖੀ, ਆਹ ਕੀ ਚੀਜ਼ ਆ? ਆਹ ਲੰਬਾ ਜਿਹਾ ਹੈ, ਪੱਠਾ ਹੈ।
ਇਹ ਪੱਠਾ। ਪੱਠਾ ਇਹ। ਪੱਠਾ ਲਾਂਗੜਾ ਥੋੜਾ ਜਿਹਾ।
ਚੈੱਕ ਕਰੋ ਕਿਵੇਂ ਜਿਹਾ ਲੰਘ ਜਾ ਮਾਰਦਾ ਹਨਾ।
ਕੱਦ ਕੁੱਦ ਦੇਖੋ, ਇਹ ਭਲੂਣ ਆਈ ਵੀ ਯਾਰ ਮੜੀ ਬਾਕੀ। ਤਾਜ ਆ ਇਹ।
ਆ ਦੇਖੋ ਯਾਰ ਓਏ, ਇਹ ਹੱਥ ਮਾਰਦਾ ਮੁਰਦਾ ਭਾਣਾ ਮਾਰੂ ਇਹਦਾ
ਮੈਂ ਤਾਂ ਹੱਥ ਫੇਰਦਾ ਨਾ, ਮੇਰੇ ਵਾਲਾ ਤਾਂ ਕੁਛ ਨਹੀਂ ਕਹਿੰਦਾ।
ਨਹੀਂ ਮਾਰਦਾ ਨੀ।
ਹੈਂ। ਆ ਚੈੱਕ ਕਰੋ ਓਏ, ਆਹ ਦੇਖੋ ਕਿੰਨਾ ਵਜਨ ਵੁਜਨ ਹੋਊ ਇਹਦਾ।
ਹੋਊ 3 ਕਿਲੋ।
ਫੱਟੀਆਂ ਦਾ ਹੁਣ।
ਅੱਛਾ ਤੇ ਯਾਰ ਆਹ ਚੈੱਕ ਕਰੋ ਮੁਰਗਾ ਘੈਂਟ ਆ।
ਹਾਂ।
ਕਲਰ ਦੇਖੋ ਕਿੰਨਾ ਪਿਆਰਾ ਇਹਦਾ ਹੈ, ਮਸਟਰਡ ਜਿਹਾ ਕਲਰ ਆ, ਵਾਈਟ ਜਿਹਾ ਤੇ ਵਿੱਚ ਆਹ ਯੈਲੋ ਜਿਹਾ ਆ ਗਿਆ।
ਧੌਣ ਧੂਣ ਸਹੀ ਹੈ। ਦੂਜਾ ਮੁਰਗਾ ਕਿੱਥੇ ਆ? ਕਾਲਾ ਜਿਹਾ ਜਿਹੜਾ ਬਾਹਲਾ ਵੱਡਾ ਜਿਹਾ ਹੈਗਾ।
ਉਹ ਮਰ ਗਿਆ ਯਾਰ।
ਉਹ ਮਰ ਗਿਆ?
ਹਾਂ, ਉਹ ਲੜਾਤਾ ਸੀ ਯਾਰ ਉਹ।
ਅੱਛਾ, ਕਿਵੇਂ ਹੋਏ?
ਪੋਟਾ ਜਾਮ ਹੋ ਗਿਆ ਸੀ।
ਹੈ?
ਪੋਟਾ ਜਾਮ ਹੋ ਗਿਆ ਸੀ।
ਮਤਲਬ ਕੋਟਾ ਜਾਮ ਕੀ?
ਅੱਜ ਹੀ ਖਾ ਗਿਆ ਸੀ।
ਜੀਰੀ ਖਾ ਗਿਆ ਸੀ?
ਹਾਂ।
ਅੱਛਾ, ਇਹਦੇ ਪੈਰ ਪੂਰ ਚੱਕਰ ਆਹ ਕਾਲਾ ਧਾਗਾ ਜਿਹਾ ਕੀ ਬੰਨਿਆ ਓਏ?
ਮੈਂ ਤਾਂ ਹੀ ਬੰਨ ਨਾ ਸ਼ੌਂਕ।
ਅੱਛਾ, ਨਜ਼ਰ ਤੋਂ ਨਾ ਦੇਖੋ, ਲੱਤਾਂ ਲੁੱਤਾਂ ਚੱਕਰ ਮੁਰਗੇ ਤੇ ਗੱਲਬਾਤ ਤਾਂ ਸਹੀ ਹੈ ਮੁਰਗੇ ਦੀ। ਚੱਕ ਕੇ ਦੇਖ ਲੈ, ਮਰਦਾ ਮੁਰਦਾ ਨਹੀਂ?
ਨਹੀਂ ਨਹੀਂ, ਦੇਖ।
ਓਏ ਹੁਣ ਆ ਭੱਜ ਭੁੱਜ ਜਾਵੇ ਹੈਂ ਗੁਰੂ। ਆਹ ਦੇਖ ਕਰੋ ਯਾਰ, ਮੁਰਗਾ ਦਾ ਵਧੀਆ ਹੈਂ। ਦੇਖੋ, ਚੈੱਕ ਵਾਇਸ ਆ ਦੇਖੋ, ਵਜਨ ਚ ਹੋਏਗਾ ਇਹ 2-3 ਕਿਲੋ ਦਾ ਤਾਂ ਹੈਗਾ ਵਾ ਇਹ ਵਜਨ ਚ।
ਕਰੋ ਚੈੱਕ।
ਤੇਰੇ ਵਾਲੇ ਨਾਲੋਂ ਘੱਟ ਹਲਕਾ ਤੇਰੇ ਵਾਲੇ ਮੁਰਗੇ ਨਾਲੋਂ ਇਹ।
ਹੈ ਫਿਰ ਇਹ ਬਾਈ ਪਰ ਸੇਵਾ ਘੱਟ ਹੁੰਦੀ ਹੈ ਨਾ ਥੋੜੀ ਜਿਹੀ। ਚੈੱਕ ਕਰੋ Java
ਕਿਹੜਾ ਇਹ ਨਸਲ?
Java Java.
Java, ਇਹ Java। ਅੱਛਾ, ਆ Java ਗਾਇਸ, Java।
ਸਾਰੇ ਕਮੈਂਟਾਂ 'ਚ ਦੱਸੋ ਕਿਹਦੇ ਕੋਲੇ, ਕਿਹਦੇ ਕਿਹਦੇ ਕੋਲੇ ਆ ਹਨਾ।
ਹਾਂ, ਕਮੈਂਟਾਂ 'ਚ ਜ਼ਰੂਰ ਦੱਸਿਓ Java।
ਹੈ
ਗੁਰੇ ਧਿਆਨ ਆ ਬਾਬੇ, ਧਿਆਨ ਆ, ਬਗਾਨੇ ਮੁਰਗੇ ਆ। ਉਹ ਦੇ, ਉਹ ਚੈੱਕ ਕਰੋ, ਆ ਚੈੱਕ ਕਰੋ ਗਾਇਸ, ਆਹ ਯਾਰ। ਲੋ ਜੀ, ਆਪਾਂ ਕੁੱਕੜ ਤਾਂ ਉਹਦੇ ਦੇਖ ਲਏ ਸੀ ਤੇ ਠੀਕ ਠਾਕ ਕੁੱਕੜ ਹੀ ਸੀ ਉਹ ਤਾਂ ਉਹਦੇ। ਤੇ ਚਲੋ ਹੁਣ ਆਪਾਂ ਚੱਲਦੇ ਆਂ Trala ਦੇਖ ਕੇ ਆਉਣਾ ਆਪਾਂ। ਕਹਿੰਦੇ ਡਬਲ ਛੱਤ ਪਾਤੀ ਟਰਾਲੇ ਦੀ, ਤੇ ਹੁਣ ਆਪਾਂ ਦੇਖ ਕੇ ਆਉਣਾ Trala ਕਿਵੇਂ ਜਿਹਾ ਲੱਗਦਾ ਡਬਲ ਛੱਤ ਪਾਉਣ ਤੋਂ ਬਾਅਦ। ਤੇ ਇੰਡੀਕੇਟਰਾਂ ਦੇ ਨਾ ਟੇਪ ਟੂਪ ਕਰਾ ਕੇ ਲਿਆ ਟਰੈਕਟਰ ਦੀਆਂ, ਤੇ ਹੁਣ ਜਾ ਕੇ ਉਹ ਦੇਖਦੇ ਆਂ। ਫਿਰਦੇ ਸੀ ਯਾਰ। ਆਹ ਆਪਣਾ ਮਿੱਤਰ, ਹੋਰ ਕਿਵੇਂ ਯਾਰ?
ਵਧੀਆ ਵੀਰੇ।
ਸੰਨੀ ਕਰੀ ਜਾਂਦਾ ਹੈ ਓਏ।
ਹੋਰ ਹੈ।
ਤੇ ਕਿਵੇਂ ਕਰਦਾ Trala ਤੇ ਹੋ ਗਿਆ ਤਿਆਰ?
ਨਾ ਰਹਿੰਦਾ ਹਲੇ।
ਕੀ ਰਹਿ ਗਿਆ? ਨਾਲ ਕਹਿੰਦਾ ਡਬਲ ਛੱਤ ਪਾਤੀ।
ਡਬਲ ਹੱਥ ਪਾਤੀ।
ਅੱਛਾ, ਤੇ ਟਰੈਕਟਰ ਦਾ ਅੱਜ ਕੀ ਕਰਾ ਕੇ ਲਿਆਂਦਾ?
ਹੂੰ। ਟਰੈਕਟਰ ਦਾ ਜੁਮਰੋ ਟੇਪ ਜੀ ਕਰਾ ਕੇ ਲਿਆਂਦੀ ਆ।
ਅੱਛਾ, ਹੁਣ ਬਾਕੀ ਕਿੱਧਰ ਭੱਗ ਗਈ?
ਹੂੰ। ਬਾਕੀ ਗਏ ਹੋਏ ਆ, ਉਹ ਖੇਤ ਗਏ ਹੋਏ ਆ।
ਅੱਛਾ,
ਫਿਰ ਮੈਨੂੰ ਲੱਗਦਾ ਪਤਾ ਨੀ ਬਿਲਾਸਪੁਰ ਜਾਣਗੇ ਉਹ।
ਕਿਉਂ?
ਊਈਂ ਵਿਹਲੇ।
ਅੱਛਾ, ਟਰਾਲੇ ਦੇਖਣਾ ਸੀ ਅਸੀਂ ਕਿਵੇਂ ਜਿਹਾ ਲੱਗਦਾ ਛੱਤ ਪਾਉਣ ਤੋਂ ਬਾਅਦ। ਲੋ ਜੀ, ਮਿੱਤਰ ਆਪਣਾ ਚਾਰ ਪਾਈ ਜਾਂਦਾ। ਕਿੰਨਾ ਚਿਰ ਚੱਲ ਪਿਆ ਉਹ ਚਾਰ ਜਾ?
ਹੈ।
ਕਿੰਨਾ ਚਿਰ ਹੋ ਗਿਆ ਚਾਰ ਪਾਏ ਨੂੰ?
ਹੋਰ ਬਾਈ ਨੂੰ ਆ ਹੁਣ ਤਾਂ ਪਾਇਆ ਸੀ।
ਨਾ ਕਿੰਨਾ ਚਿਰ ਚੱਲ ਜਾਂਦਾ ਤੁਹਾਡੇ ਚਾਰ?
ਸਾਡਾ ਵਿਸਾਖੀ ਤੱਕ ਚੱਲੂ।
ਅੱਛਾ, ਥੋੜਾ ਬਹੁਤ ਟਾਈਮ ਹੈ। ਤੁਹਾਡਾ ਵਾਲਾ ਤਾਂ ਮੁੱਕਣ ਵਾਲਾ ਹੋਊ ਉਰੇ।
ਐਤਕੀ ਘੱਟ ਪਾਇਆ ਸੀ,
ਕਿੰਨੇ ਕਿੱਲਿਆਂ ਦਾ ਪਾਇਆ ਤੁਸੀਂ?
ਅਸੀਂ ਚਾਰ ਦਾ।
ਹਾਂ, ਚਾਰ ਦਾ। ਤੁਸੀਂ ਓਏ?
ਕਿੱਲੇ ਦਾ ਪਾਇਆ ਸੀਗਾ।
ਇਹਨਾਂ ਦਾ ਤਾਂ ਬਸ ਲਵੇ ਲੱਗ ਗਿਆ ਗੋਰੇ ਦਾ ਚਾਰ।
ਇਹਨਾਂ ਨੇ ਯਾਰ 4 ਕਿੱਲਿਆਂ ਦਾ ਪਾਇਆ ਤਾਂ ਵੀ ਯਾਰ ਥੋੜਾ ਜਿਹਾ ਬਣਿਆ ਹਨਾ ਚਾਰ ਯਾਰ।
ਇੱਧਰ ਜਦ ਹੋਰ ਘਰੇ ਮਗਰ ਜਾ ਢਲਦਾ ਸੀ, ਇੱਧਰ ਇੱਧਰ ਨੂੰ ਢਲਦਾ ਸੀਗਾ।
ਅੱਛਾ,
ਅਸੀਂ ਯਾਰ 2 ਕਿੱਲਿਆਂ ਦਾ ਪਾਇਆ ਸੀ, ਸਾਡੀ ਤਾਂ ਇੰਨੀ ਖੱਡੀ ਭਰ ਗਈ ਸੀਗੀ, ਦੇਖਿਆ ਸੀ ਪਿਛਲੀ ਵਾਰ।
ਮੈਂ ਤੜਾਈ ਵੀ ਸਾਰੇ
ਹਾਂ,
ਚਕਾਈਓ ਕਰਿਆ ਕੇ
ਸਾਡੇ ਤਾਂ ਐਤਕੀ ਵੀ ਯਾਰ ਕਿੱਲੇ 'ਚ 10 ਟਰਾਲੀਆਂ ਨਿਕਲ
ਆ ਚਕਾ ਦੇ ਯਾਰ ਇਹਨੂੰ, ਚਕਾ
ਉਹ ਤੂੰ ਉਰੇ
ਆਈਆਂ।
ਦੇ, ਚਕਾ ਦੇ।
ਆ, ਗੱਲਾਂ ਘੱਟ ਮਾਰ।
ਇੱਥੋਂ ਦੇ ਉੱਤਰੋਂ ਮਾਰ, ਨੌਜਵਾਨ ਹੈਗਾ ਤੂੰ।
ਆਹੀ ਨਹੀਂ ਚੱਕ ਸਕਦਾ।
ਚੱਕ ਤਾਂ ਲੂੰ ਮੈਂ।
ਆ ਗਿਆ ਵੀਰੇ ਆਪਣਾ ਟਰਾਲਾ ਤੇ ਲੁੱਕ ਚੈੱਕ ਕਰੋ। ਲੋ ਜੀ, ਟਰਾਲਾ ਦੇਖੋ ਆਪਣਾ ਤੇ ਡਬਲ ਛੱਤ ਤੁਹਾਨੂੰ ਦਿਖਾਉਣਾ, ਮਤਲਬ ਜ਼ਿਆਦਾ ਨਹੀਂ ਕਰੀ ਹੈਗੀ, ਉੱਪਰ ਛੱਤੀ ਟਾਈਪ ਜੇ ਕਰੀ ਆ।
ਹੂੰ
ਬੱਲਮ ਬੱਲਮ ਲਾਇਆ ਨਹੀਂ ਹਜੇ ਕੋਈ ਇਹ ਤਾਂ ਹਨਾ ਕੁਛ ਕਰ
ਹੈ।
ਹਾਈ ਟੰਗਾ ਦਾ ਪਿਆ ਹੁਣ, ਹਾਏ ਉਹ ਤੁਰਨਾ ਯਾਰ।
ਬਾਹਰ ਇਹਦਾ ਦੂਜਾ ਹੈਗਾ।
ਐਂ ਦਾ ਹੈ।
ਕੱਲ ਨੂੰ ਵੇਖੂੰਗੀ ਮੈਂ।
ਆਹ ਦੇਖੋ, ਉੱਚਾ ਤਾਂ ਬਹੁਤ ਆ।
12 ਬਾੜਾ 12 ਬਾੜਾ।
ਆਹ ਦੇਖੋ ਸਾਹਮਣੇ ਖੜਾ ਗਾ ਤੇ ਮਤਲਬ ਜ਼ਿਆਦਾ ਝੁਕਣਾ ਨਹੀਂ ਪੈਂਦਾ ਹੈਗਾ। ਆਹ ਬੱਲਮ ਵਾਸਤੇ ਲਾਤਾ ਇੱਧਰ ਤੇ ਆਹ ਲਾਤੇ ਫੱਟੇ। ਨਾਲੇ ਕਹਿੰਦਾ ਮੰਜਾ ਧਰਿਆ, ਮੰਜੇ ਹੀ ਆ ਓਏ, ਮੰਜੇ ਹੀ ਆ।
ਮੰਜੇ ਇਹ ਡੰਗਰ ਦਾ
ਅੱਛਾ ਠੀਕ ਹੈ।
ਵੱਡਾ ਮੰਜਾ ਬਣਵਾਇਆ।
ਤੇ ਆਹ ਦੇਖੋ ਐਵੇਂ ਲਾਦੇ ਫੱਟੇ ਇੱਥੇ, ਵਧੀਆ ਨਾਲੇ ਪੈ ਵੀ ਜਾਊਗਾ, ਨਾਲੇ ਕਿੱਟਾਂ ਵੀ ਵਧੀਆ ਧਰੀਆਂ ਜਾਣਗੀਆਂ ਇਹਦੇ ਤੇ, ਵਧੀਆ ਲੱਗਦਾ ਕਾਫੀ। ਵਧੀਆ ਕੰਮ ਰਹਿੰਦਾ ਹੈਗਾ ਬੱਲਮ ਬੁੱਲਮ ਲਾਉਣ ਵਾਲੇ ਆ।
ਚਾਦਰੀ ਬੈਠਾ ਭਾਉਂਦਾ ਬਾਹਲਾ।
ਉੱਚਾ ਤਾਂ ਬਹੁਤ ਆ ਗੋਰੇ, ਉੱਚਾ ਤਾਂ ਪੂਰਾ।
ਟਰੈਕਟਰ ਤੇ ਤਾਂ ਇੱਕੋ ਜਿਹਾ। ਇੱਕ
ਲੋ ਜੀ,
ਬੋਤਲ ਹੈ।
ਗੱਲ ਆ, ਜਿਵੇਂ ਹੁਣ ਤੁਸੀਂ ਇਹ ਬਣਾ ਲਿਆ, ਹਰ ਹਰ ਵਾਰੀ ਇਹ ਲੈ ਕੇ ਜਾਇਆ ਕਰਨਗੇ ਇਹਨੂੰ ਸਾਂਭ ਕੇ ਰੱਖਿਓ।
ਪੋਸਟਰ ਨਵੇਂ ਲੈ ਕੇ ਆਇਆ ਤੇ ਆਹ ਦੇਖੋ ਪੋਸਟਰ। ਆਏ ਹਾਏ ਓਏ, ਕਿੰਨਾ ਵਧੀਆ ਪੋਸਟਰ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਚੈੱਕ ਕਰੋ ਪੋਸਟਰ, ਕਿੰਨੇ ਦਾ ਹੈ ਯਾਰ ਇਹ?
250 ਦਾ ਇੱਕ ਦੋ ਨੂੰ।
ਅੱਛਾ, ਤਪਿਓ ਲੈਂਦਾ।
ਬਣਾ ਕੇ ਲਿਆ।
ਸਮੂਹ ਨਗਰ ਨਿਵਾਸੀ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ। ਇਹ ਟਰਾਲੇ ਤੇ ਲਾਵਾਂਗੇ ਆਪਾਂ। ਅੱਛਾ, ਚੈੱਕ ਕਰੋ ਕਿੰਨਾ ਵਧੀਆ ਲੱਗਦਾ। ਪਰਿਵਾਰ ਆ ਗਿਆ ਗੁਰੂ ਸਾਹਿਬ ਜੀ ਦਾ। ਵਧੀਆ।
ਆਹ ਲੰਬਾਈ ਚ ਟਰਾਲੀ ਤੇ 4 ਫੁੱਟ, ਇੱਥੋਂ ਤੋਂ 7 ਫੁੱਟ ਚੌੜਾ।
ਇਹਦੀ ਕਿੰਨੀ ਲੰਬਾਈ ਆ? 4 ਫੁੱਟ। ਅੱਛਾ,
ਲੰਬਾਈ 4 ਫੁੱਟ, 7 ਫੁੱਟ ਚੌੜਾ, 4 ਫੁੱਟ।
ਵਧੀਆ ਲੱਗਦਾ। HD ਹੈ ਨਾ ਪੂਰਾ।
ਹਾਂ, ਫੜ ਕੇ ਰੱਖਣਾ ਹੋ ਰਿਹਾ ਹੁਣ।
ਇਹਦੇ ਉਹ ਲੱਗੀਆਂ ਪਾਈਪ ਨਹੀਂ ਲੱਗੀ,
ਦੂਜਾ, ਹਾਂ ਵਧੀਆ।
ਉਹ ਨਹੀਂ ਲਵਾ ਕੇ ਲਿਆਏ ਉਹ ਇਹਦੇ।
ਲੋ ਜੀ, ਤੁਸੀਂ ਦੇਖ ਹੀ ਲਿੱਤਾ ਆਪਣਾ ਟਰਾਲਾ ਤਿਆਰ ਕੀਤਾ ਹੋਇਆ। ਕੱਲ੍ਹ ਨੂੰ ਨਾ ਉਹਦੇ ਅੰਦਰ ਆਪਾਂ ਗੱਦੇ ਸਿੱਟ ਦਾਂਗੇ, ਪਰਾਲੀ ਵਿਛਾ ਦਾਂਗੇ। ਤੇ ਤੁਹਾਨੂੰ ਕੁੱਕੜ ਕਿਵੇਂ ਲੱਗੇ ਉਹ ਜ਼ਰੂਰ ਦੱਸ ਦਿਓ। ਕੁੱਕੜ ਵੀ ਬਹੁਤ ਵਧੀਆ ਸੀ। ਤੇ ਜੇਕਰ ਆਪਣੇ ਚੈਨਲ ਤੇ ਨਵੇਂ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੇ ਇੱਕ ਸਬਸਕ੍ਰਾਈਬਰ ਨਾਲ ਸਾਨੂੰ ਬਹੁਤ ਜ਼ਿਆਦਾ ਫਰਕ ਪੈਂਦਾ। ਇਸੇ ਤਰ੍ਹਾਂ ਆਪਣੇ ਭਰਾ ਦੀ ਸਪੋਰਟ ਕਰਦੇ ਰਹੋ ਸਾਰੇ ਜਣੇ, ਇੱਕ ਵਧੀਆ ਜਿਹਾ ਕਮੈਂਟ ਕਰ ਦਿਓ। ਚਲੋ ਜੀ ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਅੰਦਰ। ਬਾਏ।